ਹਾਂਜੀ, ਅੱਜ ਅਸੀਂ ਬਣਾਉਣ ਲੱਗੇ ਹਾਂ ਆਂਵਲੇ ਦੇ ਪਰੌਂਠੇ, ਜੋ ਬਹੁਤ ਹੀ ਟੇਸਟੀ ਤੇ ਬਹੁਤ ਹੀ ਵਧੀਆ ਬਣਦੇ ਨੇ। ਕੈਲਸ਼ੀਅਮ ਦੇ ਨਾਲ ਬਹੁਤ ਭਰਪੂਰ ਹੁੰਦੇ ਆ। ਵੈਸੇ ਵੀ ਆਂਵਲਾ ਖਾਣਾ ਬਹੁਤ ਵਧੀਆ ਹੁੰਦਾ ਸਿਹਤ ਲਈ ਤੇ ਖਾਣਾ ਚਾਹੀਦਾ ਮਤਲਬ। ਤੇ ਤੁਹਾਨੂੰ ਆਂਵਲੇ ਦੇ ਪਰੌਂਠੇ ਅੱਜ ਇੱਕ ਡਿਫਰੈਂਟ ਮਤਲਬ ਪਰੌਂਠੇ ਬਣਾ ਕੇ ਤੁਹਾਨੂੰ ਦਿਖਾਉਂਦੇ ਹਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਮੈਂ ਬਣਾਉਣ ਲੱਗੀ ਹਾਂ ਆਂਵਲੇ ਦੇ ਪਰੌਂਠੇ, ਜੋ ਬਿਲਕੁਲ ਡਿਫਰੈਂਟ ਤਰੀਕੇ ਦੇ ਪਰੌਂਠੇ ਹੁੰਦੇ ਹਨ, ਖਾਣ ਵਿੱਚ ਬਹੁਤ ਹੀ ਸਵਾਦ ਹੁੰਦੇ ਹਨ। ਇਸ ਦੇ ਵਿੱਚ ਬਹੁਤ ਮਾਤਰਾ ਵਿੱਚ ਐਰਨ ਆਇਰਨ ਕੈਲਸ਼ੀਅਮ ਹੁੰਦਾ ਹੈ ਕੈਲਸ਼ੀਅਮ ਹੁੰਦਾ ਹੈ ਤੇ ਸਿਹਤ ਲਈ ਬਹੁਤ, ਜੋ ਸਾਰੇ ਜਾਣਦੇ ਹਨ ਕਿ ਸਿਹਤ ਲਈ ਔਲਾ ਬਹੁਤ ਫਾਇਦੇਮੰਦ ਹੁੰਦਾ ਹੈ। ਤੇ ਪਰੌਂਠੇ ਬਣਾਉਣ ਲਈ ਅਸੀਂ ਹਾਂਜੀ ਪਰੌਂਠੇ ਬਣਾਉਣ ਲਈ ਆਪਾਂ ਔਲੇ ਲਏ ਨੇ ਪੰਜ, ਆਪਾਂ ਔਲੇ ਪਾਵਾਂਗੇ, ਦੋ ਅਸੀਂ ਆਲੂ ਪਾਵਾਂਗੇ। ਆਲੂਆਂ ਨੂੰ ਚੰਗੀ ਤਰ੍ਹਾਂ ਉਬਾਲ ਲਿਆ ਤੇ ਉਬਾਲ ਕੇ ਇਹਨਾਂ ਨੂੰ ਛਿੱਲ ਲਿਆ। ਤੇ ਇਹ ਆਪਾਂ ਚਾਰ ਹਰੀਆਂ ਮਿਰਚਾਂ ਪਾਵਾਂਗੇ। ਇਹ ਅਸੀਂ ਦੇਸੀ ਘਿਓ ਲੈ ਲਿਆ ਤੇ ਇਹ ਕਸੂਰੀ ਮੇਥੀ ਅਸੀਂ ਪਾਵਾਂਗੇ ਵਿੱਚ ਲੋੜ ਅਨੁਸਾਰ। ਤੇ ਇਹ ਅਸੀਂ ਪੰਜ ਛੇ ਪਰੌਂਠਿਆਂ ਦਾ ਆਟਾ ਲੈ ਲਿਆ ਜੀ। ਹੁਣ ਆਪਾਂ ਔਲਿਆਂ ਨੂੰ ਕੱਦੂਕਸ਼ ਕਰਾਂਗੇ। ਇਸ ਤਰ੍ਹਾਂ ਇਹਨਾਂ ਨੂੰ ਕੱਦੂਕਸ਼ ਕਰ ਲੈਣਾ। ਜਿੰਨੇ ਕੁ ਆਪਾਂ ਪਰੌਂਠੇ ਬਣਾਉਣੇ, ਉਨੇ ਹੀ ਆਪਾਂ ਔਲੇ ਪਾਉਣੇ ਨੇ। ਵੱਧ ਘੱਟ ਵੀ ਵੈਸੇ ਪਾ ਸਕਦੇ ਹਾਂ, ਪਰ ਥੋੜ੍ਹਾ ਜਿਹਾ ਖੱਟੇ ਹੁੰਦੇ ਨਾ, ਤਾਂ ਕਰਕੇ ਉਨੇ ਕੁ ਪਾ ਲਓ। ਹਾਂਜੀ, ਔਲੇ ਆਪਾਂ ਕੱਦੂਕਸ਼ ਕਰ ਲਏ ਨੇ ਤੇ ਹੁਣ ਅਸੀਂ ਦੋ ਆਲੂ ਕੱਦੂਕਸ਼ ਕਰਾਂਗੇ। ਹਾਂਜੀ, ਔਲੇ ਅਸੀਂ ਕੱਦੂਕਸ਼ ਕਰ ਲਏ ਨੇ, ਹੁਣ ਅਸੀਂ ਆਲੂ ਕੱਦੂਕਸ਼ ਕਰਾਂਗੇ ਦੋ। ਹਾਂਜੀ, ਆਪਾਂ ਆਲੂ ਵੀ ਵਿੱਚੇ ਕੱਦੂਕਸ਼ ਕਰ ਲਏ ਨੇ ਔਲਿਆਂ ਦੇ। ਤੇ ਹੁਣ ਅਸੀਂ ਮਸਾਲੇ ਪਾਵਾਂਗੇ ਆਟੇ ਦੇ ਵਿੱਚ। ਲੋੜ ਅਨੁਸਾਰ ਅਸੀਂ ਨਮਕ ਪਾਵਾਂਗੇ, ਲਾਲ ਮਿਰਚ ਪਾਵਾਂਗੇ ਤੇ ਜਿਹੜੀਆਂ ਆਪਾਂ ਹਰੀਆਂ ਮਿਰਚਾਂ ਕੱਟੀਆਂ ਸੀਗੀਆਂ, ਉਹ ਵੀ ਵਿੱਚ ਐਡ ਕਰਾਂਗੇ। ਥੋੜ੍ਹੀ ਜਿਹੀ ਆਪਾਂ ਕਸੂਰੀ ਮੇਥੀ ਪਾ ਦਾਂਗੇ ਵਿੱਚ। ਹੁਣ ਇਹਨਾਂ ਨੂੰ ਮਿਕਸ ਕਰ ਲਵਾਂਗੇ। ਇਸ ਤੋਂ ਬਾਅਦ ਵਿੱਚ ਆਪਾਂ ਮਿਕਸ ਕਰਕੇ ਹੁਣ ਜਿਹੜੇ ਆਲੂ ਕੱਦੂਕਸ਼ ਕੀਤੇ ਨੇ ਤੇ ਔਲੇ, ਇਹਨਾਂ ਨੂੰ ਵਿੱਚ ਹੀ ਆਪਾਂ ਐਡ ਕਰ ਦੇਣਾ ਤੇ ਵਿੱਚ ਹੀ ਗੁੰਨ ਲੈਣਾ ਇਹਨਾਂ ਨੂੰ।
ਇਹ ਪਰੌਂਠੇ ਬਹੁਤ ਹੀ ਸਵਾਦ ਬਣਦੇ ਨੇ। ਬਣ ਕੇ ਤਿਆਰ ਹੋ ਗਿਆ। ਹੁਣ ਇਹਨੂੰ ਇਸ ਡੱਬੇ ਦੇ ਵਿੱਚ ਰੱਖ ਦਵਾਂਗੇ ਤੇ ਉੱਪਰ ਅਸੀਂ ਥੋੜਾ ਜਿਹਾ ਘੀ ਲਾ ਦੇਣਾ, ਕਿਉਂਕਿ ਉੱਪਰੋਂ ਸੁੱਕੇ ਨਾ। ਤੇ ਇਹਨੂੰ ਪੰਜ ਕੁ ਮਿੰਟ ਵਾਸਤੇ ਇਸ ਤਰ੍ਹਾਂ ਹੀ ਪਿਆ ਰਹਿਣ ਦੇਣਾ, ਕੱਜ ਕੇ ਰੱਖ ਦੇਣਾ ਸੀ ਤੇ ਉਸ ਤੋਂ ਬਾਅਦ ਤੁਹਾਨੂੰ ਪਰੌਂਠੇ ਬਣਾ ਕੇ ਦਿਖਾਉਣੇ ਆ। ਤਵਾ ਆਪਾਂ ਰੱਖ ਲਿਆ, ਇੱਧਰ ਅਸੀਂ ਪੇੜਾ ਕਰ ਲਿਆ। ਪੇੜਾ ਤੁਸੀਂ ਓਨਾ ਕੁ ਕਰ ਸਕਦੇ ਹੋ ਜਿੰਨਾ ਕੁ ਤੁਸੀਂ ਵੱਡਾ ਪਰੌਂਠਾ ਬਣਾਉਣਾ। ਤੇ ਹੁਣ ਆਪਾਂ ਵੇਲਾਂਗੇ ਪਰੌਂਠਾ। ਹੁਣ ਅਸੀਂ ਪਰੌਂਠਾ ਵੇਲਾਂਗੇ, ਹਲਕੇ ਹਲਕੇ ਹੱਥਾਂ ਨਾਲ ਵੇਲਣਾ ਇਹਨੂੰ, ਨਾ ਜ਼ਿਆਦਾ ਮੋਟਾ ਨਾ ਜ਼ਿਆਦਾ ਪਤਲਾ ਕਰਨਾ। ਤੇ ਇਹਦੇ ਉੱਪਰ ਤਵੇ ਤੇ ਆਪਾਂ ਹੁਣ ਥੋੜਾ ਜਿਹਾ ਘੀ ਲਾ ਦਾਂਗੇ। ਪਹਿਲਾਂ ਇਹਨੂੰ ਚੋਪੜ ਲਵਾਂਗੇ ਤਵੇ ਨੂੰ, ਫਿਰ ਇਹਦੇ ਉੱਪਰ ਪਰੌਂਠਾ ਪਾਵਾਂਗੇ। ਇਸ ਤਰ੍ਹਾਂ ਹੀ ਆਪਾਂ ਸਾਰੇ ਪਰੌਂਠੇ ਬਣਾ ਲੈਣੇ ਨੇ। ਹਾਂਜੀ, ਪਰੌਂਠਾ ਆਪਾਂ ਪਲਟ ਦਿੱਤਾ। ਹੁਣ ਹੁਣ ਇਹਦੇ ਉੱਪਰ ਘੀ ਲਾਵਾਂਗੇ। ਘੀ ਤੁਸੀਂ ਜਿਹੜਾ ਮਰਜ਼ੀ ਲਾ ਸਕਦੇ ਹੋ, ਬਟਰ ਵੀ ਲਾ ਸਕਦੇ ਹੋ, ਦੇਸੀ ਘੀ ਵੀ ਲਾ ਸਕਦੇ ਹੋ, ਜਿਹੜਾ ਵੀ ਤੁਹਾਡੇ ਕੋਲ ਅਵੇਲੇਬਲ ਹੈਗਾ। ਤੇ ਹੁਣ ਆਪਾਂ ਇਹਨੂੰ ਪਲਟਾਂਗੇ। ਪਰੌਂਠਾ ਆਪਣਾ ਬਹੁਤ ਵਧੀਆ ਬਣ ਰਿਹਾ। ਇਸੇ ਤਰ੍ਹਾਂ ਹੀ ਅਸੀਂ ਸਾਰੇ ਪਰੌਂਠੇ ਬਣਾ ਲੈਣੇ ਨੇ। ਦੇਖੋ ਪਰੌਂਠਾ ਕਿੰਨਾ ਵਧੀਆ ਬਣਿਆ ਜੀ। ਆਵਲੇ ਦੇ ਪਰੌਂਠੇ ਬਣ ਕੇ ਆਪਣੇ ਤਿਆਰ ਨੇ। ਬਹੁਤ ਹੀ ਵਧੀਆ ਤੇ ਬਹੁਤ ਹੀ ਟੇਸਟੀ ਬਣੇ ਬਣੇ ਨੇ ਪਰੌਂਠੇ। ਤੁਸੀਂ ਵੀ ਬਣਾਓ, ਟਰਾਈ ਕਰੋ ਤੇ ਬਣਾ ਕੇ ਦੇਖੋ, ਕਿਉਂਕਿ ਇਹ ਬਹੁਤ ਹੀ ਹੈਲਦੀ ਹੁੰਦੇ ਨੇ, ਖਾਣੇ ਚਾਹੀਦੇ ਨੇ ਬਣਾ ਕੇ ਆਪਾਂ ਨੂੰ। ਔਲਾ ਵੈਸੇ ਵੀ ਬਹੁਤ ਵਧੀਆ ਹੁੰਦਾ ਹੈ, ਬਹੁਤ ਚੰਗਾ ਹੁੰਦਾ ਖਾਣ ਦੇ ਵਿੱਚ, ਹੈਲਦੀ ਹੁੰਦਾ ਤੇ ਵੈਸੇ ਵੀ ਕੈਲਸ਼ੀਅਮ ਦੇ ਨਾਲ ਭਰਪੂਰ ਹੁੰਦਾ। ਤੇ ਲਾਈਕ ਕਮੈਂਟਸ ਕਰਕੇ ਦੱਸਿਓ ਸਾਡੀ ਇਹ ਵਾਲੀ ਰੈਸਪੀ ਜਿਹੜੀ ਪਰੌਂਠਿਆਂ ਦੀ ਤੁਹਾਨੂੰ ਕਿਵੇਂ ਦੀ ਲੱਗੀ ਹੈ। ਜੇ ਵਧੀਆ ਲੱਗੀ ਹੈ ਤੇ ਤੁਸੀਂ ਸਬਸਕ੍ਰਾਈਬ, ਲਾਈਕ, ਕਮੈਂਟਸ ਜ਼ਰੂਰ ਕਰਿਓ। ਜਿਹੜੇ ਜਿਹੜੇ ਭੈਣ ਭਰਾ ਸਾਡੀ ਵੀਡੀਓ ਵੇਖਦੇ, ਉਹਨਾਂ ਦਾ ਦਿਲੋਂ ਧੰਨਵਾਦ ਹੈ, ਬਹੁਤ ਬਹੁਤ ਧੰਨਵਾਦ ਹੈ।